ਵੇਖ ਦਲਜੀਤ, ਅੰਦਰੋਂ ਤੈਨੂੰ ਮੈਂ ਤਾਂ ਠਾਲ ਕੇ ਲਿਆਂਦਾ ਵਾ ਵੀ ਹੁਣ ਨਾ ਬਹੁਤੀ ਗੱਲਬਾਤ ਨਾ ਕਰਿਓ ਤੁਸੀਂ, ਠੀਕ ਹੈ ਕਿ ਨਹੀਂ?
ਹਾਂਜੀ। ਹਾਂਜੀ।
ਤੇ ਇੱਥੇ ਬਹਿ ਕੇ ਸਾਰਾ ਮਸਲਾ ਸੁਲਝਾ ਲੈਂਦੇ ਆ।
ਹਾਂਜੀ। ਜੇ ਅਸੀਂ ਬਹੁਤੀ ਗੱਲਬਾਤ ਕਰਨੀ ਹੁੰਦੀ ਨਾ ਮਾਸਟਰ ਜੀ, ਤੇ ਮੈਂ ਬਲਜੀਤ ਹੋਣਾ ਨੂੰ ਤਾਂ ਸਾਰੇ ਮੁੰਡਿਆਂ ਨੂੰ ਨਾਲ ਲੈ ਕੇ ਆਉਣਾ ਜਿਹਨਾਂ ਮੈਂ ਸਬੂਤ ਲੈ ਕੇ ਆਇਆ ਵਾਂ।
ਠੀਕ ਆ।
ਮੈਂ ਇਸੇ ਕਰਕੇ ਨਹੀਂ ਵੀ ਤੁਹਾਡੀ ਵੇਚ ਨਹੀਂ ਜ਼ਿਆਦਾ ਹੋਵੇ, ਪਰ ਉਹ ਲਵਲੀ ਮੰਨਦਾ ਨਹੀਂ ਪਿਆ।
ਉਹ ਕੋਈ ਗੱਲ ਨਹੀਂ ਆ, ਉਹਨੇ ਮਨਾ ਲੈਂਦੇ ਆ ਉਹਨੂੰ, ਪਰ ਹੁਣ ਤੁਸੀਂ
ਮਨਾ ਤੇ ਲੈਨੇ, ਉਹਨੂੰ ਕਿਹਾ ਜਿੱਥੇ ਤੱਕ ਮਰਜ਼ੀ ਭੱਜ ਲਾ, ਜੇ ਮੈਂ ਸਜ਼ਾ ਦਿਵਾਉਣ ਤੇ ਆ ਗਿਆ ਨਾ ਤਾਂ ਮੈਂ ਦਵਾਈ ਦੇਣੀ ਆ। ਇਸੇ ਕਰਕੇ ਮੈਂ ਕਰਦਾ ਪਿਆ ਵੀ ਚਲੋ ਇਹਨਾਂ ਦੀ ਜ਼ਿਆਦਾ ਬੇਇੱਜ਼ਤੀ ਨਾ ਹੋਵੇ।
ਉਹ ਚੱਲ ਪੁੱਤ, ਇਹ ਕਦਮ ਨਾ ਤੁਸੀਂ ਚੁੱਕਿਓ ਤੇ ਕੋਈ ਨਹੀਂ, ਮੈਂ ਉਹਨੂੰ ਬਹਿ ਕੇ ਗੱਲਬਾਤ ਕਰ ਲੈਂਦੇ ਉਹਦੇ ਨਾਲ।
ਉਹ ਤਾਂ ਗੱਲ ਹੈਗੀ, ਪਰ ਉਹ ਮੰਨਣ ਤੇ ਆਉਂਦਾ ਨਹੀਂ ਨਾ।
ਉਹ ਮੰਨ ਜੂਗਾ, ਕੋਈ ਗੱਲ ਨਹੀਂ ਆ, ਆਪੇ ਨਾਲੇ ਦੱਸੂਗਾ ਜੋ ਉਹਦਾ ਕਸੂਰ ਵਾ।
ਕਸੂਰ ਹੈਗਾ ਤੁਹਾਡੇ ਸਾਹਮਣੇ ਆ, ਕਸੂਰ ਤਾਂ ਪਤਾ ਲੱਗ ਹੀ ਗਿਆ ਸਾਰਿਆਂ ਨੂੰ।
ਉਹ ਚੱਲ ਉਹ ਤੇ ਪੁੱਤ ਹੈ ਹੀ ਆ, ਮੈਨੂੰ ਇਹ ਆ ਵੀ ਲਾਗੇ ਬੇਇੱਜ਼ਤੀ ਨਾ ਹੋਏ ਸ਼ਰੀਕੇ 'ਚ, ਲੋਕਾਂ ਆਖਣਾ ਵੀ ਅਜੇ ਕੱਲ੍ਹ ਵਿਆਹ ਕੇ ਲਿਆਂਦੀ ਹੈ ਤੇ ਅੱਜ ਆਹ ਗੱਲਾਂ ਹੋਣ ਡੀਆਂ।
ਭਰਾ ਭਰਾਵਾਂ ਪਿੱਛੇ ਜਾਨਾਂ ਦੇ ਦਿੰਦੇ ਆ, ਇਹ ਕੀ ਕਰਦਾ ਫਿਰਨ ਦੇ?
ਉਹ ਚੱਲ ਉਹ ਵੀ ਨਾ ਕਿਸੇ ਮੁੰਡਿਆਂ ਦੇ ਪਿੱਛੇ ਲੱਗ ਲੁੱਗ ਕੇ ਇਹ ਕੰਮ ਕਰਦਾ, ਨਹੀਂ ਤੇ ਹੈ ਨਹੀਂ ਇੱਦਾਂ ਦਾ ਇਹ।
ਤੇ ਵੇਖੋ ਸਹੀ ਉਹਨੇ ਕਿੱਡਾ ਵੱਡਾ ਕਦਮ ਚੁੱਕ ਲਿਆ ਉਹਨੇ।
ਉਹ ਕੀਤਾ ਤਾਂ ਪੁੱਤ ਗਲਤ ਵਾ ਕੰਮ, ਇਹ ਗੱਲ ਤੋਂ ਅਸੀਂ ਵੀ ਮੰਨਦੇ ਹਾਂ।
ਹਾਂਜੀ।
ਤੇ ਚੱਲ ਕੋਈ ਨਹੀਂ ਮੇਰਾ ਪੁੱਤ, ਹੁਣ ਨਾ ਤੁਸੀਂ ਕੋਈ ਗੱਲ ਨਾ ਕਰਿਓ।
ਜੇ ਤੇ ਗਲਤੀ ਮੰਨਦਾ ਵਾ, ਤੁਹਾਨੂੰ ਜਾ ਕੇ ਪੁੱਛ ਲਓ, ਅਸੀਂ ਬੈਠੇ ਹਾਂ ਡਰਾਇੰਗ ਰੂਮ 'ਚ।
ਵੇਖ ਦਲਜੀਤ, ਮੈਂ ਪਿਓ ਹੋਣ ਦੇ ਨਾਤੇ ਤੇ ਤੁਹਾਨੂੰ ਕਹਿੰਦਾ ਵੀ ਇਹ ਕੰਮ ਨਾ ਕਰੋ।
ਹਾਂਜੀ। ਹਾਂਜੀ।
ਕੋਈ ਗੱਲ ਨਹੀਂ, ਬਹਿ ਕੇ ਸਾਰੇ ਕੰਮ ਹੱਲ ਹੋ ਜਾਂਦੇ, ਕਿਹੜੀ ਗੱਲਾਂ ਦਾ ਹੱਲ ਨਹੀਂ ਹੁੰਦਾ ਅੱਜ ਕੱਲ੍ਹ।
ਕੋਈ ਗੱਲ ਨਹੀਂ, ਪੁੱਛ ਲਓ ਤੁਸੀਂ ਉਹਨੂੰ ਕੀ ਕਹਿੰਦਾ ਵਾ। ਜੇ ਨਾ ਮੰਨਿਆ ਨਾ ਤਾਂ ਫਿਰ ਮੈਂ ਉਹਨੂੰ ਸਜ਼ਾ ਫੁੱਲ ਦਿਵਾਉਣੀ ਹੈ।
ਚਲੋ ਕੋਈ ਗੱਲ ਨਹੀਂ, ਉਹ ਤੇ ਗੱਲਾਂ ਬਾਅਦ ਦੀਆਂ ਨੇ।
ਹਾਂਜੀ, ਕੋਈ ਗੱਲ ਨਹੀਂ, ਪੁੱਛੋ ਤੁਸੀਂ ਕੀ ਕਹਿੰਦਾ ਵਾ।
ਹਾਂ ਚਲੋ ਠੀਕ ਆ।
ਭਾਜੀ, ਲਵਲੀ ਨੇ ਬਹੁਤ ਮਾੜਾ ਕੀਤਾ ਕੰਮ, ਠੀਕ ਹੈ ਨਾ?
ਹਾਂਜੀ। ਠੀਕ।
ਤੇ ਤੁਸੀਂ ਆਪਣੇ ਤੌਰ 'ਤੇ ਉਹਨੂੰ ਸਮਝਾਓ ਵੀ ਆਪਣਾ ਗੁਨਾਹ ਕਬੂਲ ਲੈ, ਠੀਕ ਹੈ ਨਾ? ਨਹੀਂ ਤੇ ਫਿਰ ਅਸੀਂ ਤੇ ਕਾਰਵਾਈ ਕਰਨੀ ਆ।
ਵੇਖੋ ਭਾਜੀ, ਜੇ ਤੁਸੀਂ ਕਹਿੰਦੇ ਜੇ ਨਾ ਤੇ ਮੈਂ ਉਹਨੂੰ ਕਹਿੰਦਾ ਵੀ ਮਾਫੀ ਮੰਗ ਲਾ।
ਭਾਜੀ, ਐਡਾ ਵੱਡਾ ਗੁਨਾਹ ਕਰਕੇ ਮਾਫੀ ਨਾਲ ਗੱਲ ਬਣ ਜਾਣੀ ਹੈ?
ਹੋਰ ਦੱਸੋ ਫਿਰ ਹੁਣ ਕੀ ਕਰਾਂ ਮੈਂ, ਕੀ ਕਹੀਏ ਉਹਨੂੰ ਫਿਰ?
ਉਹਨੂੰ ਕਹੋ ਵੀ ਜਿਹੜਾ ਤੂੰ ਕੀਤਾ ਨਾ ਕੰਮ, ਉਹ ਮੰਨੇ ਵੀ ਮੈਂ ਗੁਨਾਹ ਕੀਤਾ, ਠੀਕ ਹੈ ਨਾ? ਉਹਨੂੰ ਸਜ਼ਾ ਮਿਲਣੀ ਮਿਲਣੀ ਇਹਦੀ।
ਚਲੋ ਭਾਜੀ, ਤੁਸੀਂ ਜੇ ਕਹਿੰਦੇ ਜੇ ਨਾ ਤੇ ਫਿਰ ਹੀ ਮੈਂ ਉਹਨੂੰ ਇੱਕ ਵਾਰੀ ਪੁੱਛ ਲੈਂਦਾ।
ਭਾਜੀ, ਇਹ ਕੋਈ ਛੋਟਾ ਮੋਟਾ ਕੰਮ ਥੋੜ੍ਹਾ ਕੀਤਾ ਉਹਨੇ, ਗੁਨਾਹ ਕੀਤਾ ਬੜਾ ਵੱਡਾ, ਸਜ਼ਾ ਤੇ ਇਹਦੀ ਬਣਦੀ ਆ, ਤੇ ਉਹਦਾ ਸਾਥ ਨਾ ਦਿਓ ਤੁਸੀਂ, ਤੁਹਾਨੂੰ ਮੈਂ ਦੱਸਾਂ।
ਹਾਂਜੀ। ਉਹ ਭਾਜੀ, ਮੈਂ ਸਾਥ ਨਹੀਂ ਦੇਣ ਡਿਆ, ਮੈਂ ਤੁਹਾਡੇ ਨਾਲ ਵਾਂ, ਪਰ ਫਿਰ ਵੀ ਮੈਨੂੰ ਨਾ ਥੋੜ੍ਹਾ ਜਿਹਾ ਟਾਈਮ ਦਿਓ, ਮੈਂ ਉਹਨੂੰ ਪੁੱਛ ਲੈਂਦਾ ਕੀ ਕਹਿੰਦਾ ਉਹ।
ਚਲੋ ਠੀਕ ਆ, ਪਰ ਅਸੀਂ ਕਾਰਵਾਈ ਇੱਥੇ ਕਰਨੀ ਕਰਨੀ।
ਉਹ ਚਲੋ ਭਾਜੀ, ਮੰਨਦਾ ਮੈਂ ਉਹਦਾ ਕਸੂਰ ਆ, ਤੁਸੀਂ ਆਪਣੀ ਕਾਰਵਾਈ ਜੋ ਬਣਦੀ ਤੁਹਾਡੀ ਤੁਸੀਂ ਕਰਿਓ, ਪਰ ਮੈਨੂੰ ਇੱਕ ਵਾਰੀ ਪੁੱਛ ਤਾਂ ਲੈਣ ਦਿਓ ਕੀ ਕਹਿੰਦਾ ਵਾ।
ਚਲੋ ਠੀਕ ਆ, ਕਰੋ ਗੱਲ।
ਤੇ ਮੈਂ ਪੁੱਛ ਕੇ ਫਿਰ ਮੈਂ ਕਰਦਾ ਗੱਲ ਤੁਹਾਡੇ ਨਾਲ।
ਠੀਕ।
ਡਰ ਜੀ ਕੀ ਕਹਿੰਦੇ ਆ?
ਯਾਰ ਇਹ ਕਹਿਣਾ ਕੀ ਆ, ਡੈਡੀ ਇਹਦਾ ਜਿਹੜਾ ਨਾ ਉਹ ਇਹਦੇ ਸਪੋਰਟ ਕਰਨ ਡਿਆ ਮੁੰਡੇ ਆਪਣੇ ਦੀ।
ਹਾਂਜੀ। ਹਾਂਜੀ, ਅੱਛਾ, ਲਵਲੀ ਦੀ।
ਆਹੋ, ਤੇ ਪਰ ਅਸੀਂ ਤੇ ਕਾਰਵਾਈ ਕਰਨੀ ਕਰਨੀ ਆ।
ਠੀਕ ਆ। ਉਹਨਾਂ ਦਾ ਤਾਂ ਪੁੱਤ ਵਾ, ਉਹ ਸੋਚਣ ਡੇ ਆ ਵੀ ਇਦਾਂ ਨਾ ਗਲਤੀ ਮੰਨ ਲਈ ਮਾੜੀ ਮੋਟੀ।
ਹੂੰ ਉਹ ਗੱਲ ਵਾ, ਇਹਨਾਂ ਦਾ ਇਰਾਦਾ ਫਿਰ ਇਦਾਂ ਹੀ ਮਾਫੀ ਮੂਫੀ ਨਾਲ ਸਰ ਜਾਣਾ।
ਹਾਂਜੀ, ਨਹੀਂ ਨਹੀਂ, ਆਪਾਂ ਕਰਨੀ ਸਖਤ ਕਾਰਵਾਈ ਇਹਨਾਂ ਤੇ। ਮੰਨਦਾ ਠੀਕ ਆ, ਤੇ ਤੁਸੀਂ ਪੁਲਿਸ ਨੂੰ ਫੋਨ ਕਰੋ।
ਹੁਣ ਇਦਾਂ ਹੀ ਕਰਨੀ ਆ।
ਹਾਂਜੀ।
ਮੈਂ ਉਹ ਗਏ ਆ ਭਾਜੀ ਤੇ ਮੈਂ ਕਿਹਾ ਤੁਸੀਂ ਕਰ ਲਓ ਗੱਲ, ਕੋਈ ਗੱਲ ਨਹੀਂ, ਪਰ ਇਹ ਆ ਵੀ ਅਸੀਂ ਸਜ਼ਾ ਦਿਵਾਉਣੋਂ ਨਹੀਂ ਉਹਨੂੰ ਹਟਣਾ, ਅਸੀਂ ਤਾਂ ਇਹ ਕੋਈ ਕਾਰਵਾਈ ਕਰਾਉਣੀ ਆ।
ਅੱਛਾ। ਹਾਂਜੀ। ਨਹੀਂ ਕਰਨਾ, ਕੰਮ ਹੀ ਇੱਦਾਂ ਦਾ ਕੀਤਾ ਉਹਨੇ, ਸਾਡੀ ਭੈਣ ਦਾ ਤਾਂ ਘਰ ਬਰਬਾਦ ਹੋ ਗਿਆ ਨਾ।
ਉਹ ਤਾਂ ਹੈ ਹੀ ਆ,
ਹਾਂਜੀ, ਕੋਈ ਗੱਲ ਨਹੀਂ, ਆਉਂਦੇ ਹੀ ਦੱਸੋ ਵੇਖਨੇ ਕੀ ਗੱਲ ਕਰਦੇ ਆ।
ਕੋਈ ਗੱਲ ਨਹੀਂ, ਕਰ ਲੈਂਦੇ, ਟੈਨਸ਼ਨ ਨਾ ਲੈ।
ਹਾਂਜੀ।
ਮੈਂ ਕੀਤਾ ਵਾ ਫੋਨ ਪਹਿਲਾਂ ਵੀ, ਦੱਸਿਆ ਸਾਰਾ ਉਹਨਾਂ ਨੂੰ, ਦੌੜ ਨਹੀਂ ਸਕਦਾ ਕਿਤੇ, ਠੀਕ ਹੈ ਨਾ?
ਅੱਛਾ, ਠੀਕ ਆ। ਵੇਖੀਏ ਉੱਥੇ ਦੌੜ ਨਾ ਜਾਵੇ ਕਿਤੇ।
ਉਹ ਨਹੀਂ ਨਹੀਂ ਨਹੀਂ, ਕਿਤੇ ਨਹੀਂ ਭੱਜਦਾ ਉਹ, ਮੈਂ ਸਾਰਾ ਕੁਝ ਦੱਸ ਕੇ ਆਇਆ ਪਹਿਲਾਂ।
ਹਾਂਜੀ। ਮੈਂ ਨਾ ਮਾਸਟਰ ਜੀ ਕੋਲ ਗਿਆ ਸੀ ਬਾਹਰ, ਤੇ ਮੈਂ ਉਹਨਾਂ ਨੂੰ ਕਿਹਾ ਆ ਵਾ ਵੀ ਅਸੀਂ ਕਾਰਵਾਈ ਕਰਨੀ ਆ, ਜੇ ਮੰਨਦਾ ਠੀਕ ਹੈ ਗਲਤੀ, ਨਹੀਂ ਤਾਂ ਅਸੀਂ ਕਾਰਵਾਈ ਕਰਨੀ ਯਾਰ ਤੇ।
ਹੂੰ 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 ਨਹੀਂ, ਕਾਰਵਾਈ ਬਣਦੀ ਆ, ਲਿਹਾਜ਼ ਕਾਹਦਾ ਵਿੱਚ।
ਹਾਂਜੀ ਹਾਂਜੀ ਹਾਂਜੀ। ਨਹੀਂ, ਮੈਂ ਉੱਥੇ ਹੀ, ਮੈਂ ਵੇਖਣਾ ਕਿਤੇ ਬਾਹਰ ਨਾ ਚੱਲ ਜੇ ਕਿਸੇ ਪਾਸੇ ਨੂੰ।
ਹੂੰ ਉਹ ਕਿਤੇ ਨਹੀਂ ਦੌੜਦਾ, ਇਹਦਾ ਮੈਂ ਸਾਰਾ ਕੁਝ ਇੰਤਜ਼ਾਮ ਕੀਤਾ ਵਾ, ਠੀਕ ਹੈ ਨਾ?
ਹਾਂਜੀ। ਅੱਛਾ ਜੀ। ਹਾਂਜੀ ਹਾਂਜੀ।
ਪਹਿਲਾਂ ਮੈਂ ਸਾਰਾ ਦੱਸਿਆ ਵਾ, ਠੀਕ ਆ।
ਨਹੀਂ ਨਹੀਂ, ਮੈਂ ਵੀ ਪਹਿਲਾਂ ਉਹਨਾਂ ਨੂੰ ਦਬਕਾ ਮਾਰਿਆ ਸੀ ਜਦੋਂ ਪਹਿਲੋਂ ਆਇਆ ਨਾ, ਮੈਂ ਦੱਸ ਗਿਆ ਸਭ ਕੁਝ।
ਹੂੰ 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 ਠੀਕ ਆ, ਕੋਈ ਗੱਲ ਨਹੀਂ।
ਹਾਂਜੀ। ਉਹ ਡਰਿਆ ਪਿਆ ਅੰਦਰੋਂ, ਉਹਨੂੰ ਪਤਾ ਤਾਂ ਹੈਗਾ ਮੈਂ ਇਹ ਕੰਮ ਕੀਤਾ ਵਾ।
ਨਹੀਂ, ਇਹ ਸਜ਼ਾ ਦਵਾਉਣੀ ਦਵਾਉਣੀ ਆ, ਇਹ ਹੁਣ ਇੱਦਾਂ ਥੋੜ੍ਹਾ ਰਹਿਣਾ ਕੰਮ, ਠੀਕ ਹੈ ਨਾ?
ਹਾਂਜੀ।
ਕਰ ਲੈਂਦੇ
ਕੋਈ ਗੱਲ ਨਹੀਂ, ਤੁਸੀਂ ਬੈਠੋ, ਮੈਂ ਵੇਖਣਾ ਜਾ ਕੇ।
ਕੋਈ ਨਹੀਂ, ਕਰ ਗੱਲਬਾਤ ਇਹਨਾਂ ਨਾਲ, ਕੀ ਕਹਿੰਦੇ, ਚੰਗਾ।
ਕੋਈ ਗੱਲ ਠੀਕ। ਹਾਂਜੀ।
ਮੈਨੂੰ ਤੇ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਵੀ ਸਾਡੇ ਘਰ ਨੂੰ ਕਿਹਦੀ ਨਜ਼ਰ ਲੱਗ ਗਈ ਆ। ਇੱਕ ਬੰਨੇ ਤੇ ਮੈਨੂੰ ਆਪਣੇ ਨਿੱਕੇ ਪੋਤੇ ਦਾ ਦੁੱਖ ਮਾਰਨ ਡਿਆ ਵਾ ਤੇ ਦੂਜੇ ਪਾਸੇ ਮੈਨੂੰ ਲਵਲੀ ਦੀ ਹੈਰਾਨਗੀ ਆਉਣ ਡਈ ਆ ਵੀ ਇਹਨੇ ਕੰਮ ਕਿਉਂ ਕੀਤਾ। ਮੈਨੂੰ ਸਮਝ ਨਹੀਂ ਆਉਣ ਡਈ ਕੀ ਚਾਹੁੰਦਾ ਸੀ। ਸਭ ਕੁਝ ਤਾਂ ਹੀ ਬਣਾ ਕੇ ਦਿੱਤਾ ਵਾ। ਬੁੱਢੇ ਬਾਰੇ ਸਾਡੇ ਸਿਰ ਦੇ ਵਿੱਚ ਇਹਨੇ ਖੇਹ ਪਵਾ ਕੇ ਰੱਖਤੀ ਆ, ਲੋਕਾਂ ਨੂੰ ਮੂੰਹ ਖਾਲਣ ਜੋਗੇ ਨਹੀਂ ਗਏ ਸੀ।
ਰਮਨ, ਕੀ ਹੋਇਆ? ਕਿਉਂ ਰੋਣ ਡਈ ਆ?
ਰੋਣਾ ਮੈਂ ਕੀ ਆ, ਜਦੋਂ ਘਰ ਵਿੱਚ ਆਪਣੀ ਗੰਦੀ ਔਲਾਦ ਹੋ ਜੇ ਨਾ, ਫਿਰ ਰੋਣ ਹੀ ਪੱਲੇ ਰਹਿ ਜਾਂਦਾ ਵਾ। ਕਿੰਨੇ ਚਾਵਾਂ ਲਾਡਾਂ ਨਾਲ ਇਹਨਾਂ ਨੂੰ ਪਾਲਿਆ ਸੀ ਵੀ ਚੱਲ ਵੱਡੇ ਹੋਣਗੇ, ਆਪਣੇ ਕਾਰੋਬਾਰ ਚੁੱਕਣਗੇ, ਪਰ ਪਤਾ ਨਹੀਂ ਵੀ ਇਹਨੇ ਆਹ ਕੰਮ ਕਰਨਾ ਵਾ।
ਮੇਰੀ ਗੱਲ ਸੁਣ, ਭਾਜੀ ਰਜਿੰਦਰ ਮੇਰੇ ਲਾਗੇ ਬੈਠੇ ਸੀ ਅੰਦਰ, ਤੇ ਉਹ ਕਹਿਣ ਡੇ ਵੀ ਅਸੀਂ ਦਵਾਉਣੀ ਇਹਨੂੰ ਸਜ਼ਾ, ਤੇ ਆਪਣੇ ਲਾਡਲੇ ਨੂੰ ਇਹ ਗੱਲ ਪੁੱਛ ਲੈ ਵੀ ਜੇ ਤੇ ਤੂੰ ਇਹ ਕੰਮ ਕੀਤਾ ਵਾ ਤੇ ਤਾਂ ਵੀ ਦੱਸ ਦੇ, ਜੇ ਨਹੀਂ ਕੀਤਾ ਤੇ ਤਾਂ ਵੀ ਦੱਸ ਦੇ।
ਮੈਂ ਉਹਨੂੰ ਕੁਛ ਨਹੀਂ ਪੁੱਛਣਾ। ਉਹਨਾਂ ਨੂੰ ਕਹੋ ਵੀ ਜਿਹੜੀ ਕਾਰਵਾਈ ਤੁਹਾਡੇ ਕੋਲ ਹੁੰਦੀ ਹੈ ਨਾ, ਤੁਸੀਂ ਕਰੋ।
ਮੇਰੀ ਗੱਲ ਸੁਣ ਲਾ, ਗੱਲ ਚੱਲ ਗਈ ਨਾ ਥਾਣੇ 'ਚ ਤੇ ਤੈਨੂੰ ਪਤਾ ਮੁੜ ਕੇ ਬੰਦਿਆਂ ਦੇ ਵਿੱਚ ਝੂਠ ਬੋਲਣਾ ਬੜਾ ਔਖਾ ਹੋ ਜਾਂਦਾ।
ਜਿਹੜੀ ਵੀ ਸਜ਼ਾ ਉਹਨਾਂ ਦਵਾਉਣੀ ਆ ਨਾ, ਦਵਾਉਣ ਇਹਨੂੰ। ਪਹਿਲਾਂ ਤੇ ਇਹਨੇ ਆਪਣਾ ਘਰ ਸਾਰਾ ਖਰਾਬ ਕੀਤਾ ਵਾ, ਮੁੜ ਕੇ ਕਿਸੇ ਹੋਰ ਦਾ ਕਰੂਗਾ। ਮੈਂ ਨਹੀਂ ਚਾਹੁੰਦੀ ਵੀ ਇਹ ਅੱਗ ਕਿਸੇ ਹੋਰ ਦੇ ਘਰ ਵਿੱਚ ਵੀ ਜਾਵੇ।
ਵੇਖ ਲਾ, ਮੇਰੀ ਗੱਲ ਸੁਣ ਲਾ, ਪੁੱਤ ਤੇਰਾ ਇੱਕ ਚਲ ਗਿਆ, ਇੱਕ ਰਹਿ ਗਿਆ। ਜੇ ਤੂੰ ਚਾਹੁੰਦੀ ਆ ਨਾ ਵੀ ਇਹ ਸਹੀ ਆ, ਤੇ ਇਹਨੂੰ ਕਹਿ ਵੀ ਸੱਚ ਬੋਲ ਦੇ।
ਵੀ ਜੋ ਉਹਨੂੰ ਮੈਂ ਮਰਵਾਇਆ ਵਾ।
ਸਾਰੇ ਸਬੂਤ ਤੇ ਉਹਨਾਂ ਨੇ ਵਿਖਾਲਤੇ ਆ, ਹੁਣ ਮਗਰ ਰਹਿ ਕੀ ਗਿਆ ਵਾ? ਨਾਲੇ ਉਹ ਝੂਠਾ ਵਾ, ਉਹਨੇ ਸਾਰੇ ਕੰਮ ਕਰਵਾਏ ਆ। ਮੇਰੀ ਤਾਂ ਅਕਲ ਤੇ ਪਰਦਾ ਪੈ ਗਿਆ ਸੀ। ਮੈਨੂੰ ਆਣ ਕੇ ਕਹਿੰਦਾ ਰਿਹਾ ਜੋਤ ਨੂੰ ਘਰੋਂ ਬਾਹਰ ਕੱਢ ਦੋ, ਜੋਤ ਨੇ ਆਹ ਕੰਮ ਕੀਤਾ। ਮੈਨੂੰ ਨਹੀਂ ਪਤਾ ਵੀ ਜੋਤ ਨੇ ਨਹੀਂ ਕੀਤਾ, ਇਹ ਸਾਰੇ ਕੰਮ ਇਹਦੇ ਹੀ ਆ।
ਓਏ ਆ ਤੇ ਰੁਪਿੰਦਰ ਨੇ ਤੇ ਮੈਂ ਹੀ ਇਹਦੇ ਪੈਰ ਲਾਤੇ ਆ, ਨਹੀਂ ਤੇ ਤੁਸੀਂ ਤੇ ਮਾਂ ਪੁੱਤਾਂ ਨੇ ਉਦੋਂ ਦਾ ਕੱਢ ਦੇਣਾ ਸੀ ਇਹਨੂੰ।
ਮੇਰੇ ਕੋਲ ਬੜੀ ਵੱਡੀ ਗਲਤੀ ਹੋ ਗਈ ਆ। ਮੈਂ ਤੁਹਾਡੇ ਕੋਲ ਮਾਫੀ ਮੰਗਦੀ ਆ ਵੀ ਜੋਤ ਨਾਲ ਇਦਾਂ ਨਹੀਂ ਮੈਨੂੰ ਕਰਨਾ ਚਾਹੀਦਾ, ਕਿਉਂਕਿ ਉਹ ਤੇ ਅੱਗੇ ਤਸੀਹੇ ਦੇ ਵਿੱਚ ਸੀਗੀ।
ਹੁਣ ਤੂੰ ਇਦਾਂ ਕਰ, ਲਵਲੀ ਨੂੰ ਇੱਕ ਵਾਰੀ ਪੁੱਛ ਲਾ ਕੀ ਕਹਿੰਦਾ ਵਾ, ਜੇ ਨਹੀਂ ਤੇ ਫਿਰ ਮੈਂ ਉਹਨਾਂ ਨੂੰ ਕਹਿ ਦੇਣਾ ਵੀ ਆਪਣੀ ਕਾਰਵਾਈ ਤੁਸੀਂ ਕਰ ਲਓ ਵੀ ਭਰਾ।
ਮੈਂ ਲਵਲੀ ਨੂੰ ਕੀ ਪੁੱਛਾਂ, ਮੇਰਾ ਤਾਂ ਮੱਥੇ ਲੱਗਣ ਨੂੰ ਜੀ ਨਹੀਂ ਕਰਦਾ ਜਿੱਦਾਂ ਦਾ ਉਹਨੇ ਕੰਮ ਕੀਤਾ ਵਾ, ਉਹ ਵੀ ਆਪਣੇ ਘਰ ਦੇ ਵਿੱਚ। ਕਿਤੇ ਬਾਹਰ ਕੀਤਾ ਹੋਵੇ ਨਾ ਫਿਰ ਵੀ ਭੁੱਲ ਜਾਂਦਾ ਵਾ। ਇਕੱਠੇ ਖੇਡਦੇ ਰਹੇ, ਇਕੱਠੇ ਪੜ੍ਹਨ ਜਾਂਦੇ ਰਹੇ, ਸਾਰੇ ਕੰਮ ਇਕੱਠੇ ਕਰਦੇ ਰਹੇ। ਇਹਨੂੰ ਮਾਸਾ ਜਿੰਨਾ ਤਰਸ ਨਾ ਆਇਆ, ਹੱਥ ਨਾ ਕੰਬੇ ਦਾ ਇਹ ਕੰਮ ਕਰਨ ਲੱਗੇ ਦੇ ਵੀ ਮੈਂ ਆਪਣੇ ਭਰਾ ਨੂੰ ਮਰਵਾਉਣ ਲੱਗਾ ਵਾਂ।
ਉਹ ਚੱਲ ਯਾਰ, ਜੋ ਉਹਦੇ ਮਨ 'ਚ ਲਾਲਚ ਆ ਗਿਆ, ਸਾਨੂੰ ਇਹ ਗੱਲ ਦਾ ਪਤਾ ਨਹੀਂ ਵੀ ਇਹ ਚਾਹੁੰਦਾ ਕੀ ਆ।
ਤੁਸੀਂ ਉਹਦਾ ਸਾਥ ਨਾ ਦਿਓ, ਮੈਂ ਤੁਹਾਨੂੰ ਬਾਰ-ਬਾਰ ਕਹਿੰਦੀ ਜੇ।
ਫਿਰ ਮੈਂ ਭਾਜੀ ਰਜਿੰਦਰ ਹੋਣਾ ਨੂੰ ਕਹਿੰਦਾ ਵੀ ਇਹਨੂੰ ਫੜਾ ਦਿਓ, ਫਿਰ ਮੈਂ ਕੀ ਕਰਾਂ?
ਤੁਸੀਂ ਉਹਨਾਂ ਨੂੰ ਕਹੋ ਵੀ ਜੋ ਤੁਹਾਡੇ ਕੋਲ ਹੁੰਦਾ ਤੁਸੀਂ ਕਰੋ, ਅਸੀਂ ਤੁਹਾਡੇ ਨਾਲ ਵਾਂ। ਜੇ ਇਹਨੇ ਗਲਤੀ ਕੀਤੀ ਆ ਨਾ, ਉਹਦੀ ਸਜ਼ਾ ਵੀ ਇਹਨੂੰ ਮਿਲਣੀ ਚਾਹੀਦੀ ਆ।
ਚੱਲ ਠੀਕ ਆ, ਫਿਰ ਮੈਂ ਜਾ ਕੇ ਕਹਿ ਦਿੰਦਾ ਉਹਨਾਂ ਨੂੰ ਵੀ ਤੁਸੀਂ ਆਪਣੀ ਕਾਰਵਾਈ।
ਪਰ ਇੱਕ ਮਿੰਟ ਮੇਰੀ ਗੱਲ ਸੁਣਿਓ, ਐਡੇ ਕਾਹਲੇ ਨਾ ਪਾਓ।
ਹਾਂਜੀ,
ਚੱਲ ਇੱਕ ਵਾਰ ਮੈਨੂੰ ਪੁੱਛ ਲੈਣ ਦਿਓ ਲਵਲੀ ਨੂੰ ਫਿਰ ਵੀ।
ਮੈਂ ਤਾਂ ਤੈਨੂੰ ਕਿਹਾ ਸੀ ਤੇ ਤੂੰ ਕਹਿੰਦੀ ਆ ਵੀ ਉਹਨੂੰ ਜੋ ਕਹਿੰਦਾ ਕਰਦਾ ਕਰਨ ਦੋ।
ਤੁਸੀਂ ਬਹੋ ਉੱਥੇ, ਮੈਂ ਕੋਈ ਨਹੀਂ ਪੁੱਛ ਕੇ ਆਉਂਦੀ ਆ।
ਚੱਲ ਠੀਕ ਆ।
ਗੱਲ ਤੇ ਇਹਨਾਂ ਦੀ ਵੀ ਠੀਕ ਆ। ਇੱਕ ਪੁੱਤ ਤੇ ਮੈਂ ਨਾ ਅੱਗੇ ਹੱਥੋਂ ਗਵਾ ਬੈਠੀ ਆ, ਜੇ ਵੀ ਜੇਲ੍ਹ ਵਿੱਚ ਚਲ ਗਿਆ ਸਾਡੇ ਕੋਲ ਕੀ ਰਹਿ ਜਾਊਗਾ? ਮੈਂ ਇੱਕ ਵਾਰ ਇਹਨੂੰ ਪੁੱਛ ਲੈਨੀ ਆ ਵੀ ਪੁੱਤ ਜੇ ਤੂੰ ਗਲਤੀ ਕੀਤੀ ਆ ਨਾ, ਹੱਥ ਜੋੜ ਕੇ ਤੂੰ ਉਹਨਾਂ ਕੋਲ ਮਾਫੀ ਮੰਗ ਲਾ, ਕੀ ਪਤਾ ਰਹਿਮ ਤਰਸ ਤੇਰੇ ਤੇ ਕਰ ਹੀ ਲੈਣ। ਤੇ ਜੇ ਤੂੰ ਇਦਾਂ ਆਕੜਿਆ ਰਿਹਾ ਨਾ ਤੇ ਉਹਨਾਂ ਨੇ ਤੈਨੂੰ ਜੇਲ੍ਹ ਵਿੱਚ ਸੁੱਟ ਦੇਣਾ ਈ ਓ। ਵੇਖ ਲਾ ਫਿਰ ਤੇਰੀ ਉਮਰ ਰੋਂਦੇ ਦੀ ਲੰਘਣੀ ਉੱਥੇ, ਨਾ ਤੂੰ ਘਰ ਆ ਸਕਦਾ ਵਾ ਤੇ ਨਾ ਹੋਰ। ਜਾਨੀ ਆ ਇੱਕ ਵਾਰ ਮੈਂ ਲਵਲੀ ਵੱਲ ਵੀ। ਵੇ ਮੇਰੀ ਗੱਲ ਸੁਣ, ਮੂੰਹ ਵੱਟ ਕੇ ਤੇ ਇੱਥੇ ਆਣ ਕੇ ਬਹਿ ਗਿਆ ਵਾਂ।
ਉਹ ਮੈਂ ਚੱਲਿਆ ਵਾਂ, ਮੁੰਡੇ ਨੂੰ ਉਡੀਕਣ ਡਿਆ ਵਾਂ।
ਕਿਹੜੇ ਮੁੰਡੇ ਨੂੰ ਡੀਕਣ ਡਿਆ? ਹੁਣ ਉਹਨਾਂ ਦੇ ਲਾਗੇ ਬੈਨੋ
ਹੈਗਾ ਕੋਈ। ਤੇ ਮੈਂ ਕਾਹਲੀ ਬੈਠਾ, ਤੁਸੀਂ ਬੈਠੋ ਨਾ ਤੇ ਮੇਰਾ ਲਾਤਾ ਵਾ ਉਹਨਾਂ ਨੇ।
ਨਾ ਉਹਨਾਂ ਨੇ ਸੱਚਾ ਲਾਇਆ ਵਾ।
ਤੁਸੀਂ ਵੀ ਉਹਨਾਂ ਤੇ ਯਕੀਨ ਕਰਕੇ ਬਹਿ ਗਏ ਜੇ ਬਗਾਨਿਆਂ ਤੇ।
ਮੈਂ ਲਵਲੀ ਤੈਨੂੰ ਅਜੇ ਵੀ ਆਨੀ ਆ ਵੀ ਸੱਚੀ ਗੱਲ ਦੱਸ ਦੇ, ਮੈਂ ਤੇਰੀ ਮਾਂ ਵਾਂ, ਮੈਨੂੰ ਹੀ ਦੱਸ ਦੇ ਵੀ ਗੱਲ ਹੈ ਕੀ ਆ।
ਮੇਰੀ ਗੱਲ ਸੁਣੋ, ਜੇ ਮੈਂ ਇਹ ਕੰਮ ਕੀਤਾ ਹੁੰਦਾ ਤੇ ਮੈਂ ਦੱਸਦਾ ਨਾ, ਨਾਲੇ ਮੈਨੂੰ ਕਰਨ ਦੀ ਲੋੜ ਕੀ ਆ, ਨਾਲੇ ਆਪਣੇ ਘਰ 'ਚ ਕਰਨਾ ਸੀ ਮੈਂ।
ਤੂੰ ਨਹੀਂ ਨਾ ਮੰਨਣ ਡਿਆ। ਉਹ ਅੰਦਰ ਕਹਿਣ ਡਿਆ ਵੀ ਅਸੀਂ ਕਾਰਵਾਈ ਕੋਈ ਕਾਨੂੰਨੀ ਕਰਨੀ ਓ ਤੇ ਕਰਦੇ ਨਾ, ਤੇ ਮਾਂ ਪਿਓ ਤੇ ਉਮੀਦ ਨਾ ਰੱਖੀ ਵੀ ਅਸੀਂ ਤੇਰੇ ਮਗਰ ਆਵਾਂਗੇ।
ਤੇ ਕਰ ਦੇਣਾ। ਉਹ ਜਦੋਂ ਤੁਸੀਂ ਮਾਤਾ ਇਦਾਂ ਦੀਆਂ ਗੱਲਾਂ ਕਰੀ ਜਾਣੀਆਂ ਤੇ ਉਹਨਾਂ ਨੇ ਫਿਰ ਕਰਨੀਆਂ ਹੀ ਆ।
ਵੇ ਤੂੰ ਤਾਂ ਮੈਨੂੰ ਸ਼ਦੈਣ ਹੀ ਬਣਾ ਛੱਡਿਆ। ਇੱਧਰ ਆਉਣਾ ਤਾਂ ਮੰਮੀ ਏਦਾਂ ਕਰੋ, ਇੱਧਰ ਆਉਣਾ ਤਾਂ ਮੰਮੀ ਏਦਾਂ ਕਰੋ, ਇਹਨੂੰ ਘਰੋਂ ਕੱਢ ਦੋ। ਇਹ ਲੜੀ ਸੀ।
ਮੇਰੀ ਸੁਣੋ ਗੱਲ, ਉਹ ਦੇਣ ਦੇ ਡਰਾਵੇ ਕਿ ਖਰੇ ਕਾਰਵਾਈ ਵੱਲੋਂ ਕਵਾਂਗੇ ਤੇ ਇਹ ਡਰ ਜਾਣਗੇ।
ਠੀਕ ਆ ਨਾ?
ਡਰ ਤੂੰ, ਸਾਨੂੰ ਡਰਨ ਦੀ ਕੀ ਲੋੜ ਵਾ ਜਦੋਂ ਅਸੀਂ ਚੋਰ ਨਹੀਂ ਚੋਰ ਦੇ ਭਾਈ ਨਹੀਂ।
ਅੱਛਾ, ਵੀ ਤੁਹਾਡਾ ਕੀ ਇਰਾਦਾ ਵਾ ਵੀ ਮੈਂ ਮਾਰਿਆ ਵਾ ਉਹਨੂੰ?
ਸਾਰੇ ਕੰਮ ਲਵਲੀ ਤੂੰ ਕਰਾਏ ਆ। ਮੈਂ ਤੈਨੂੰ ਅਜੇ ਵੀ ਕਹਿੰਨੀ ਓ, ਬਕ ਜਾ, ਚੰਗਾ ਰਹਿ ਜਾਏਗਾ।
ਦੱਸ, ਮੈਂ ਘਰ ਬੈਠਿਆਂ ਕਰਾਤੇ ਆ, ਉਹ ਬਾਹਰ ਬੈਠਾ ਵਾ ਤੇ ਮੈਂ ਘਰ ਵਾਂ।
ਨਹੀਂ,
ਜਾਂ ਤਾਂ ਹੋਏ ਵੀ ਬੰਦਾ ਉਹਦੇ ਲਾਗੇ ਆ।
ਤੂੰ ਵੇਲੇ ਨੂੰ ਪਛਤਾਉਣਾ ਹੀ ਓ, ਸਲਾਖਾਂ ਦੇ ਪਿੱਛੇ ਜਾਵੇਂਗਾ ਤੇ ਨਾ ਹੀ ਮਗਰ ਮੈਂ ਆਉਣਾ ਈ ਤੇ ਨਾ ਤੇਰੇ ਪਿਓ ਨੇ ਆਉਣਾ ਈ, ਫੇਰ ਨਾ ਕਵੀਂ।
ਗੱਲ ਸੁਣੋ, ਤੁਸੀਂ ਨਹੀਂ ਪਿੱਛੇ ਆਉਣਾ ਤੇ ਫਿਰ ਕਿੰਨੇ ਆਉਣਾ ਵਾ? ਜੇ ਤੁਸੀਂ ਅੰਦਰ ਹੀ ਮੈਨੂੰ ਘੱਲ ਦੇਣਾ ਵਾ ਤੇ ਫਿਰ ਹੋਰ ਕਿੰਨੇ ਆਉਣਾ ਪਿੱਛੇ?
ਤੇ ਤੂੰ ਕੰਮ ਚੰਗੇ ਕੀਤੇ ਆ।
ਤੇ ਜਦੋਂ ਝੂਠਾ ਮੈਂ ਕਹਿਣ ਡਿਆ, ਮੈਨੂੰ ਫਸਾਉਣ ਡੇ ਆ।
ਲਵਲੀ, ਝੂਠ ਨਹੀਂ ਇਹ ਗੱਲ ਹੋ ਸਕਦੀ। ਮੈਂ ਅੱਗੇ ਤੇਰੀਆਂ ਗੱਲਾਂ ਵਿੱਚ ਆ ਗਈ ਹਾਂ, ਪਰ ਹੁਣ ਮੈਂ ਤੇਰੀਆਂ ਗੱਲਾਂ ਵਿੱਚ ਨਹੀਂ ਆ ਸਕਦੀ।
ਮੁੱਕ ਦੀ ਗੱਲ ਇਹ ਆ ਵੀ ਪਿਓ ਵੀ ਉਹਨੇ ਸੱਦ ਲਿਆ ਵਾ ਉੱਥੋਂ ਵੀ ਇੱਥੋਂ ਕੁਛ ਨਾ ਕੁਛ ਲੈ ਕੇ ਜਾਈਏ, ਠੀਕ ਆ ਨਾ? ਜਿੱਦਣ ਇਹਨਾਂ ਨੂੰ ਕੁਛ ਦੇਤਾ ਨਾ ਲਿਖ ਕੇ ਅਸੀਂ, ਇਹਨਾਂ ਚੁੱਪ ਚ ਕਰਕੇ ਬਹਿ ਜਾਣਾ ਵਾ ਆਪੇ ਹੀ।
ਲਵਲੀ, ਮੈਂ ਤੈਨੂੰ ਪਹਿਲਾਂ ਵੀ ਕਿਹਾ ਸੀ ਤੇ ਮੈਂ ਹੁਣ ਵੀ ਤੈਨੂੰ ਕਹਿੰਨੀ ਆ ਵੀ ਜੋ ਇਹਦਾ ਹਿੱਸਾ ਬਣਦਾ ਨਾ ਉਹਦਾ ਹੈਗਾ ਵਾ, ਪਹਿਲਾਂ ਵੀ ਸੀ ਤੇ ਹੁਣ ਵੀ ਆ, ਤੇ ਦਵਾਂਗੇ ਵੀ।
ਤੇ ਉਹਨਾਂ ਨੂੰ ਦੇ ਦੋ ਤੇ ਆਹ ਰੌਲਾ ਪਵੇ ਹੀ ਨਾ ਵੀ ਤੈਨੂੰ ਫਸਾ ਦੇਣਾ ਵਾ ਤੇ ਐਉਂ ਕਰ ਦੇਣਾ ਜਾਂ।
ਅੱਛਾ, ਤੂੰ ਨਹੀਂ ਸੱਚ ਆਪਣੇ ਮੂੰਹੋਂ ਦੱਸਣਾ ਵੀ ਮੈਂ ਇਹ ਕੰਮ ਕੀਤਾ ਵਾ? ਕਿੰਨਾ ਕੁ ਝੂਠ ਬੋਲੇਗਾ?
ਮੈਂ ਤੇ ਇਹ ਕਹਿਣ ਡਿਆ ਵਾਂ ਵੀ ਉਹਨੂੰ ਬਲਜੀਤ ਨੂੰ ਸੱਦ ਲਓ ਫਿਰ, ਜਿਹਨੇ ਮੇਰਾ ਨਾਂ ਲਾਇਆ ਵਾ।
ਮੇਰੀ ਗੱਲ ਸੁਣ, ਬਲਜੀਤ ਨੂੰ ਅਸੀਂ ਸੱਦੀਏ? ਉਦੋਂ ਤਾਂ ਤੇਰੀ ਫੋਨ ਤੇ ਗੱਲ ਹੁੰਦੀ ਹੁੰਦੀ ਸੀ, ਫੋਟੋਆਂ ਤੂੰ ਲੈ ਕੇ ਆਇਆ, ਸਾਰੇ ਕੰਮ ਤੂੰ ਕੀਤੇ।
ਉਹ ਫੋਨ ਤੇ ਮੇਰੀ ਨਹੀਂ ਗੱਲ ਹੋਈ, ਮੇਰਾ ਨਹੀਂ ਵਾਕਬ, ਡੈਡੀ ਦਾ ਵਾਕਬ ਸੀ। ਫੇਰ ਹੀ ਉਹਨੂੰ ਮੈਂ ਫੋਨ ਕਰਨ ਲੱਗਾ ਸੀ ਵੀ ਉਹ ਮੁੰਡਾ ਆਇਆ ਵਾ ਬਾਹਰੋਂ।
ਚੱਲ ਮੈਂ ਬਹੁਤੀਆਂ ਗੱਲਾਂ ਨਹੀਂ ਕਰਨੀਆਂ ਜਾਣਦੀ। ਜੋਤ ਦਾ ਡੈਡੀ ਬਹੁਤ ਗਰਮੀ ਓ, ਤੇ ਜਾਂ ਤਾਂ ਮਾਫੀ ਮੰਗ ਲਾ ਤੇ ਨਹੀਂ ਤੇ ਆਪਣੀ ਨਾ ਜੇਲ੍ਹ 'ਚ ਜਾਣ ਦੀ ਤਿਆਰੀ ਕਰ ਲਾ।
ਦੱਸ, ਮਾਫੀ ਮੰਗਾ ਕਿਹੜੀ ਗੱਲ ਦੀ? ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ।
ਚੱਲ ਕੋਈ ਨਹੀਂ, ਨਹੀਂ ਨਾ ਮੰਗਣੀ, ਉਹਨਾਂ ਨੂੰ ਮੰਗਾਉਣ ਦੀ ਜਾਂਚ ਵਾ, ਫੇਰ ਵੇਖੀ ਤੂੰ ਤਰਲੇ ਲੈਣੇ ਆ ਤੇ ਕਿਸੇ ਨੇ ਤੇਰੀ ਬਾਂਹ ਨਹੀਂ ਫੜਨੀ।
ਉਹਨਾਂ ਕੋਲ ਜੋ ਹੁੰਦਾ ਤੁਹਾਡੇ ਕੋਲ ਕਰ ਲਓ, ਸਿੱਧੀ ਗੱਲ।
ਚੱਲ ਠੀਕ ਵਾ ਫਿਰ, ਹਿੱਸੇ ਜੇਤੇ ਅੜਿਆ ਰਵੀਂ ਹੁਣ, ਚੰਗਾ।
ਹਟਣਾ ਤੁਸੀਂ ਨਹੀਂ ਆ ਮਗਰੋਂ ਉਹਨਾਂ ਦੇ ਤੇ ਮੁੜ ਕੇ ਫਸਾ ਕੇ ਤੇ ਮੈਨੂੰ ਰੱਖ ਦਿਓ ਵਿੱਚ। ਮੈਨੂੰ ਸਮਝ ਨਹੀਂ ਆਉਂਦੀ ਵੀ ਹੁਣ ਕਰਾਂ ਤੇ ਕਰਾਂ ਕੀ। ਜੇ ਇਹਦੇ ਇਹਨਾਂ ਦੇ ਸਾਹਮਣੇ ਮੈਂ ਦੱਸਤਾ ਨਾ ਵੀ ਮੈਂ ਹੀ ਸਾਰਾ ਕੁਝ ਕੀਤਾ ਤੇ ਇਹਨਾਂ ਤੇ ਮੇਰੇ ਦੁਆਲੇ ਹੋ ਜਾਣਾ। ਇਦਾਂ ਹੀ ਪਰਦੇ ਪਾਈ ਜਾਂਦਾ ਵਾਂ, ਕੀ ਪਤਾ ਚਲੀ ਜਾਣ ਇੱਥੋਂ। ਬੈਠੇ ਆ ਉਹ ਵੀ ਦੋਵੇਂ ਅੰਦਰ।
ਦੀਦੀ, ਮੈਂ ਨਾ ਤੁਹਾਡੇ ਨਾਲ ਇਹ ਗੱਲ ਕਰਨੀ ਸੀ। ਡੈਡੀ ਜੀ ਹੁਣੀ ਨਾ ਆਏ ਸੀ ਮੇਰੇ ਵੱਲ, ਉਹ ਬਸ ਇੱਕੋ ਹੀ ਗੱਲ ਕਰੀ ਜਾਂਦੇ ਆ, ਕਹਿੰਦੇ ਜੋਤ ਇੱਥੋਂ ਨਾ ਨਿਬੇੜ ਕੇ ਨਾ ਤੈਨੂੰ ਅਸੀਂ ਨਾਲ ਹੀ ਲੈ ਜਾਣਾ ਵਾ।
ਅੱਛਾ। ਹੂੰ। ਜੋਤ, ਮੇਰੀ ਸੁਣ ਗੱਲ, ਤੂੰ ਕਿਤੇ ਨਹੀਂ ਗਾ ਜਾਣਾ, ਠੀਕ ਵਾ ਨਾ? ਤੇਰਾ ਹੀ ਘਰ ਵਾ, ਤੂੰ ਇੱਥੇ ਹੀ ਰਹਿਣਾ ਵਾ। ਤੂੰ ਇਹ ਘਰ ਦੀ ਮਾਲਕਣ ਵਾ, ਤੂੰ ਕਿੱਦਾਂ ਜਾ ਸਕਦੀ ਹੈ ਇੱਥੋਂ?
ਪਤਾ ਨਹੀਂ ਦੀਦੀ, ਡੈਡੀ ਜੀ ਹੁਣਾਂ ਦੇ ਮਨ 'ਚ ਕੀ ਚੱਲੀ ਜਾਂਦਾ ਵਾ। ਨਾਲੇ ਨਾ ਮੇਰੇ ਨਾ ਦਿਲ 'ਚ ਇੱਕ ਹੋਰ ਗੱਲ ਸੀ, ਮੈਂ ਤੁਹਾਡੇ ਨਾਲ ਗੱਲ ਇੱਦਾਂ ਕਰਨੀ ਸੀ ਵੀ ਜਿੱਦਾਂ ਹੁਣ ਕਸੂਰ ਲਵਲੀ ਭਾਈ ਦਾ ਨਿਕਲਣ ਡਿਆ ਵਾ, ਜੇ ਮੰਨ ਲਓ ਰੱਬ ਨਾ ਕਰੇ ਸੱਚੀ ਕਸੂਰ ਉਹਨਾਂ ਦਾ ਹੋਵੇ, ਫਿਰ ਦੀਦੀ ਕੀ ਹੱਲ ਹੋਊਗਾ?
ਹੂੰ। ਆਹੋ। ਜੋਤ, ਕੋਈ ਗੱਲ ਨਹੀਂ, ਸੱਚ ਸਾਹਮਣੇ ਆਇਆ ਵਾ ਨਾ। ਮੈਂ ਇਹ ਨਹੀਂ ਚਾਹੁੰਦੀ ਵੀ ਚਾਹੇ ਜੇ ਇਹਨਾਂ ਦੀ ਗਲਤੀ ਆ ਤੇ ਮੈਂ ਇਹਨਾਂ ਦਾ ਸਾਥ ਦਊਂਗੀ। ਮੈਂ ਇਹ ਗੱਲ ਦੇ ਵਿੱਚ ਹਾਜ਼ਰ ਨਹੀਂ ਹੈਗੀ। ਜੇ ਇਹਨਾਂ ਦੀ ਗਲਤੀ ਆ ਤਾਂ ਸਮਝ ਲੈ ਗਲਤੀ ਆ।
ਦੀਦੀ ਵੇਖ ਲਓ, ਕੀ ਸੋਚਿਆ ਸੀ ਅਸੀਂ ਪਹਿਲੇ ਦਿਨ ਤੋਂ ਤੇ ਕਿੱਡੀਆਂ ਕਿੱਡੀਆਂ ਵੱਡੀਆਂ ਗੱਲਾਂ ਹੋ ਗਈਆਂ ਵਾ। ਮੈਂ ਤੇ ਇਹੀ ਰੱਬ ਅੱਗੇ ਅਰਦਾਸ ਕਰਨ ਡਈ ਹਾਂ, ਬਾਬਾ ਜੀ ਜਿਹੜਾ ਦੋਸ਼ ਲਵਲੀ ਭਾਈ ਤੇ ਲੱਗਣ ਡਿਆ ਵਾ ਨਾ, ਇਹ ਠੀਕ ਨਾ ਹੋਵੇ, ਪਰ ਪਤਾ ਨਹੀਂ ਮਨ ਡਰੀ ਜਾਣ ਡਿਆ ਵਾ।
ਕੋਈ ਗੱਲ ਨਹੀਂ, ਤੂੰ ਹੌਸਲਾ ਰੱਖ, ਕੁਛ ਨਹੀਂ ਹੁੰਦਾ। ਇਹ ਆ ਵੀ ਇਹਨਾਂ ਨੂੰ ਵੀ ਸਜ਼ਾ ਮਿਲਣੀ ਚਾਹੀਦੀ ਹੈ, ਇਹਨਾਂ ਨੂੰ ਵੀ ਪਤਾ ਲੱਗੇ ਕਿ ਮੈਂ ਗਲਤੀ ਕੀਤੀ ਆ। ਇਦਾਂ ਹੌਸਲਾ ਵੱਧ ਜਾਂਦਾ ਬਾਅਦ ਵਿੱਚ।
ਇੱਦਾਂ ਦੀਦੀ ਇਹਨਾਂ ਗੱਲਾਂ ਤੋਂ ਡਰਦਿਆਂ ਡਰਦਿਆਂ ਨਾ ਆਹ ਦਿਨ ਆ ਗਿਆ ਵਾ। ਮੈਂ ਤੇ ਡੈਡੀ ਜੀ ਹੁਣਾਂ ਨੂੰ ਸਾਰੀ ਗੱਲ ਦੱਸਦੀ ਨਹੀਂ ਹੈਗੀ। ਆ ਪਤਾ ਨਹੀਂ ਵੀਰ ਜੀ ਨੇ ਦੱਸਤੀ ਆ ਜਾਂ ਕਿੱਦਾਂ ਕਰਕੇ, ਤੁਹਾਨੂੰ ਤੇ ਦੱਸਿਆ ਸੀ ਵੀ ਉਹ ਪਤਾ ਕਰਨ ਡੇ ਆ।
ਚੰਗਾ ਕੀਤਾ ਜੋ ਦੱਸਿਆ ਵਾ ਤੇ ਮੈਂ ਇਹ ਨਹੀਂ ਕਹਿੰਦੀ ਵੀ ਚਾਹੇ ਤੂੰ ਆਪਣੇ ਪਿੰਡ ਦੱਸਿਆ ਚਾਹੇ ਕਿੱਦਾਂ ਵਾ, ਮੈਂ ਕਹਿੰਦੀ ਆ ਵੀ ਬਹੁਤ ਵਧੀਆ ਕੀਤਾ ਵਾ, ਉਹਨਾਂ ਨੇ ਸੱਚ ਸਾਹਮਣੇ ਲਿਆਂਦਾ ਵਾ। ਇਹ ਕੀ ਆਖਰ ਨੂੰ ਹੁਣ ਪਤਾ ਤੇ ਲੱਗਾ ਨਾ। ਐਦਾਂ ਹੁਣ ਕਦੀ ਕੋਈ ਕੁਛ ਕਹਿੰਦਾ ਸੀ ਵੀ ਨਹੀਂ ਉਹਨੇ ਵਿਆਹ ਕਰਵਾ ਲਿਆ ਵਾ, ਉਹਨੇ ਐਦਾਂ ਕਰ ਲਿਆ ਆ, ਚੱਲ ਵੀ ਹੁਣ ਪਤਾ ਤੇ ਲੱਗ ਗਿਆ ਨਾ। ਤੇ ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਮੈਂ ਤੇਰਾ ਸਾਥ ਦਊਂਗੀ। ਤੂੰ ਇੱਥੇ ਹੀ ਰਹਿਣਾ, ਤੂੰ ਕਿਤੇ ਨਹੀਂ ਜਾਣਾ, ਠੀਕ ਹੈ ਨਾ?
ਕੋਈ ਨਹੀਂ ਦੀਦੀ, ਤੁਸੀਂ ਬਸ ਮੇਰੇ ਨਾਲ ਹੀ ਰਹੋ। ਬਾਕੀ ਜੇ ਡੈਡੀ ਜੀ ਹੁਣੀ ਕੋਈ ਗੱਲ ਕਰਨਗੇ ਨਾ।
ਹੁਣ ਵੇਖ ਤੇਰੇ ਸਾਹਮਣੇ ਹੀ ਆ, ਮੰਮੀ ਕਿੰਨਾ ਬਦਲ ਗਈ ਆ। ਨਹੀਂ ਤੇ ਇਹੋ ਮੰਮੀ ਸੀ ਜਿਹੜੇ ਸਾਨੂੰ ਗੱਲ ਨਹੀਂ ਕਰਨ ਦਿੰਦੇ ਹੁੰਦੇ ਗੜੀ, ਤੈਨੂੰ ਵੱਖ ਗੱਲਾਂ ਕਰ ਜਾਣੀਆਂ, ਮੈਨੂੰ ਵੱਖ ਕਰ ਦੇਣੀਆਂ।
ਉਹ ਤੇ
ਕਿੰਨਾ ਟਾਈਮ ਔਖਾ ਕੱਢਿਆ ਆਪਾਂ, ਤੇ ਹੁਣ ਉਹੀ ਹੈ ਜਿਹੜੇ ਜੀ ਜੀ ਕਰਦੇ ਫਿਰਦੇ ਮਗਰ ਮਗਰ ਸਾਡੇ।
ਕੋਈ ਨਹੀਂ ਦੀਦੀ, ਜੇ ਡੈਡੀ ਜੀ ਕੋਈ ਗੱਲ ਕਰ ਦੇਣਗੇ ਨਾ, ਤੁਸੀਂ ਉਹਨਾਂ ਨੂੰ ਸਮਝਾ ਲਿਓ। ਜੇ ਡੈਡੀ ਜੀ ਹੁਣੀ ਲਵਲੀ ਭਾਜੀ ਵੱਲੋਂ ਮਾੜਾ ਚੰਗਾ ਕਹਿ ਦੇਣ ਕੁਛ ਤੇ ਗੁੱਸਾ ਨਾ ਕਰਿਓ, ਤੁਹਾਨੂੰ ਵੀ ਪਤਾ ਆ।
ਉਹ ਨਹੀਂ ਨਹੀਂ ਜੋਤ, ਮੇਰੀ ਗੱਲ ਸੁਣ, ਮੈਂ ਗੁੱਸਾ ਕਿਹੜੀ ਗੱਲੋਂ ਕਰਨਾ ਵਾ? ਮੈਂ ਤੇ ਕਹਿੰਦੀ ਆ ਵੀ ਇਹਨਾਂ ਨੂੰ ਸਜ਼ਾ ਮਿਲੇ। ਮੈਂ ਇਹ ਗੱਲ ਦੇ ਵਿੱਚ ਸਹਿਮਤ ਨਹੀਂ ਹੈਗੀ, ਠੀਕ ਹੈ ਨਾ? ਕੋਈ ਗੱਲ ਨਹੀਂ, ਮੈਂ ਤੇਰਾ ਸਾਥ ਦਊਂਗੀ।
ਮੈਨੂੰ ਤੇ ਇਹ ਆ ਦੀਦੀ ਜੀ, ਜੇ ਡੈਡੀ ਜੀ ਹੁਣਾਂ ਕੁਝ ਵੱਧ ਘੱਟ ਕਹਿ ਤਾ ਨਾ, ਫਿਰ ਗੱਲਾਂ ਥੋੜ੍ਹੀ ਮਨ 'ਚੋਂ ਚਲ ਜਾਂਦੀਆਂ, ਪਰ ਜੇ ਸੋਚੀਏ ਤੇ ਉਹ ਵੀ ਆਪਣੀ ਜਗ੍ਹਾ ਤੇ ਦੁਖੀ ਨੇ ਨਾ।
ਮੈਂ ਕਹਿਣ ਤੇ ਦਈ ਆ ਵੀ ਉਹ ਆਪਣੀ ਥਾਂ ਤੇ ਬਿਲਕੁਲ ਸਹੀ ਨੇ, ਉਹਨਾਂ ਦਾ ਗੁੱਸਾ ਇਸ ਟਾਈਮ ਤੇ ਜਾਇਜ਼ ਵਾ ਤੇ ਨਾਲੇ ਉਹਨਾਂ ਨੂੰ ਕਰਨਾ ਵੀ ਬਣਦਾ ਵਾ, ਠੀਕ ਆ ਨਾ? ਫਿਰ ਵੀ ਅਕਸਰ ਤੂੰ ਉਹਨਾਂ ਦੀ ਧੀ ਆ। ਜੇ ਹੁਣ ਮੰਨ ਲਾ ਇਹਨਾਂ ਦੀ ਧੀ ਨਾਲ ਇਹ ਸਭ ਕੁਝ ਹੁੰਦਾ ਤੇ ਇਹਨਾਂ ਦੇ ਕੀ ਬੀਤਦੀ, ਇਹ ਨਾ ਕੋਈ ਗੱਲ ਕਰਦੇ, ਹਨਾ?
ਕੋਈ ਨਹੀਂ ਦੀਦੀ,
ਕੋਈ ਗੱਲ ਨਹੀਂ, ਆਪੋ ਆਪਣੇ ਧੀ ਪੁੱਤ ਦਾ ਦੁੱਖ ਸਾਰਿਆਂ ਨੂੰ ਹੁੰਦਾ ਵਾ।
ਤੁਸੀਂ ਨਾ ਗੱਲਬਾਤ ਜਿਹੜੀ ਹੁੰਦੀ ਆ ਨਾ, ਮੈਨੂੰ ਮਰਜ਼ੀ ਦੱਸ ਦਿਓ ਹਾਂ ਵੀ ਕੀ ਹੋਣ ਡਿਆ ਵਾ। ਮੈਂ ਤੇ ਹੁਣ ਬਾਹਰ ਜਾਣ ਜੋਗੀ ਵੀ ਨਹੀਂ ਰਹੀ ਦੀਦੀ।
ਕੋਈ ਗੱਲ ਨਹੀਂ, ਮੈਂ ਵੇਖਨੀ ਆ ਬਾਹਰ ਜਾ ਕੇ ਭਲਾ ਕੀ ਗੱਲ ਕਰਨ ਦੇ ਆ ਤੇ ਕੀ ਨਹੀਂ ਕਰਨ ਦੇ। ਮੈਂ ਤਾਂ ਬਾਅਦ ਵਿੱਚ ਆਪ ਨਹੀਂ ਗਈ ਤੇ ਚੱਲ ਹਨਾ ਸਿਆਣੇ ਬੰਦੇ ਗੱਲ ਕਰਨ ਦੇ ਆ ਤੇ ਕੀ ਲੋੜ ਆ ਹਨਾ ਵਿੱਚ ਜਾਣ ਦੀ, ਤੇ ਨਾਲ ਡੈਡੀ ਜੀ ਵੀ ਲਾਗੇ ਬੈਠੇ ਆ, ਫਿਰ ਚੰਗੇ ਨਹੀਂ ਲੱਗੀਦਾ। ਤੇ ਕੋਈ ਨਹੀਂ, ਬਾਕੀ ਜੇ ਪਤਾ ਲੱਗਦਾ ਨਾ ਮੰਮੀ ਜੀ ਨੂੰ ਮੈਂ ਕਰਨੇ ਪੁੱਛਦੀ ਆ ਭਲਾ।
ਕੋਈ ਨਹੀਂ, ਤੁਸੀਂ ਮੈਨੂੰ ਪੁੱਛ ਕੇ ਦੱਸ ਦਿਓ ਹੈ ਮਾੜਾ ਜਿਹਾ।
ਆਹ ਕੋਈ ਨਹੀਂ, ਮੈਂ ਕਰਨੀ ਆ।
ਪਰ ਇਹ ਆ ਵੀ ਜੇ ਗੱਲ ਵਿਗੜਦੀ ਲੱਗੂ ਨਾ, ਮੰਮੀ ਨੂੰ ਕਹਿ ਕੇ ਜਾਂ ਆਪ ਕਰਕੇ ਤੇ ਥੋੜ੍ਹਾ ਬਹੁਤਾ ਹਿਸਾਬ ਨਾਲ ਰੱਖ।
ਕੋਈ ਨਹੀਂ, ਡੈਡੀ ਜੀ ਉਹਨਾਂ ਨੇ ਸਾਰਾ ਕੁਝ ਠੀਕ ਕਰ ਲੈਣਾ, ਡੈਡੀ ਜੀ ਸਿਆਣੇ ਆ।
ਹਾਂਜੀ,
ਅੱਗੇ ਮੰਮੀ ਥੋੜ੍ਹੀ ਜਿਹੀ ਮਰਜ਼ੀ ਆਪਣੀ ਕਰਦੇ ਸੀ, ਪਰ ਹੁਣ ਉਹਨਾਂ ਨੂੰ ਵੀ ਸਮਝ ਲੱਗ ਗਈ ਹੈ ਥੋੜ੍ਹੀ ਜਿਹੀ ਵੀ ਨਹੀਂ ਕਸੂਰ ਕਿਹਦਾ ਵਾ ਤੇ ਕਿਹਦਾ ਨਹੀਂ ਆ, ਠੀਕ ਆ ਨਾ? ਤੇ ਇਹ ਆ ਵੀ ਕੋਈ ਨੀ, ਉਹਨਾਂ ਨੇ ਹੌਸਲੇ ਨਾਲ ਗੱਲ ਕਰਨੀ ਆ, ਸਾਰਾ ਕੰਮ ਐ ਵਧੀਆ ਹੋ ਜਾਣਾ ਵਾ।
ਕੋਈ ਨਹੀਂ, ਤੁਸੀਂ ਕਰ ਲਿਓ ਹੈਂ ਤੇ ਮੈਨੂੰ ਦੱਸ ਦਿਓ ਫਿਰ।
ਨਾ ਕੋਈ ਗੱਲ ਨਹੀਂ, ਤੂੰ ਆਪਣਾ ਨਾ ਖਿਆਲ ਰੱਖ। ਤੇ ਰੋਟੀ ਖਾਧੀ ਆ?
ਹਾਂਜੀ, ਰੋਟੀ ਮੈਂ ਸਵੇਰੇ ਖਾ।
ਆਹੋ ਚੱਲੇਗੀ ਟਾਈਮ ਨਾਲ ਆਪਣੀ ਦਵਾਈ ਦਵਾਈ ਲਈ ਜਾ ਜਿਹੜੀ ਵੀ ਲੈਣੀ ਆ, ਤੇ ਟਾਈਮ ਨਾਲ ਰੋਟੀ ਖਾਇਆ ਕਰ, ਠੀਕ ਆ ਨਾ?
ਠੀਕ ਹੈ।
ਆਹੋ ਚੱਲ ਮੈਂ ਆਉਂਦੀ ਵੇਖ ਕੇ। ਹਾਂ।
ਹਾਂਜੀ, ਠੀਕ।
ਮੈਨੂੰ ਤੇ ਸਮਝ ਨਹੀਂ ਆਉਂਦੀ ਕੀ ਬਣ ਚੱਲਿਆ ਵਾ ਘਰ ਦੇ ਵਿੱਚ। ਐਡੀ ਵੱਡੀ ਗੱਲ ਹੋ ਗਈ ਆ ਤੇ ਡਰ ਜੀ ਵੀ ਆ ਗਏ ਆ, ਕਿਸੇ ਨਾ ਕਿਸੇ ਪਾਸੇ ਗੱਲ ਤੇ ਲੱਗਣੀ ਆ। ਰੱਬ ਜੀ, ਲਵਲੀ ਭਾਜੀ ਤੇ ਜਿਹੜੇ ਵੀ ਇਲਜ਼ਾਮ ਲੱਗੇ ਆ ਨਾ, ਉਹ ਸੱਚੇ ਨਾ ਹੋਣ ਬਸ।
ਰੁਪਿੰਦਰ, ਚਾਹ ਬਣਾਉਣ ਡਈ ਆ?
ਹਾਂਜੀ ਅਜੋ ਮੰਮੀ। ਹਾਂਜੀ, ਚਾਹ ਧਰੀ ਮੈਂ, ਚਲੋ ਬਣਾਉਣੇ ਥੋੜੀ ਜੀ।
ਮੈਂ ਤੇ ਤੇਰੇ ਵੱਲ ਆਈ ਆ।
ਹਾਂਜੀ, ਦੱਸੋ।
ਪੁੱਤ, ਮੇਰਾ ਗੱਲ ਕਰਨ ਨੂੰ ਜੀਤ ਨਹੀਂ ਕਰਦਾ ਵੀ ਕਿੱਦਾਂ ਤੇਰੇ ਨਾਲ ਗੱਲ ਕਰਾਂ।
ਹਾਂਜੀ।
ਤੂੰ ਲਵਲੀ ਨੂੰ ਕਹਿ ਵੀ ਆਪਣੀ ਗਲਤੀ ਮੰਨ ਲਾ। ਜੋਤ ਦੇ ਡੈਡੀ ਨਾਲ ਬੜੇ ਗੁੱਸੇ ਦੇ ਵਿੱਚ ਵਾ। ਉਹ ਕਹਿੰਦੇ ਵੀ ਨਹੀਂ ਤੇ ਮੈਂ ਕੋਈ ਕਾਨੂੰਨੀ ਕਾਰਵਾਈ ਕਰਨੀ ਆ, ਤੇ ਮੈਨੂੰ ਇਹ ਡਰ ਲੱਗਦਾ ਵਾ ਵੀ ਮੁੜ ਕੇ ਥਾਣੇ ਕਚਹਿਰੀਆਂ ਦੇ ਚੱਕਰਾਂ ਵਿੱਚ ਪੈ ਗਏ ਨਾ, ਉਹ ਕੰਮ ਬੜਾ ਲੰਮਾ ਪੈ ਜਾਣਾ ਵਾ।
ਹਾਂਜੀ। ਗੱਲ ਤੇ ਮੈਂ ਵੀ ਮੰਨਦੀ ਆ ਵੀ ਉਹਨਾਂ ਦੀ ਗਲਤੀ ਆ, ਪਰ ਇਹ ਆ ਵੀ ਤੁਸੀਂ ਗੱਲ ਉਹਨਾਂ ਦੇ ਨਾਲ ਆਪ ਕਰੋ। ਡੈਡੀ ਜੀ ਨੂੰ ਕਹੋ, ਤੁਸੀਂ ਆਪ ਜਾਓ ਉਹਨਾਂ ਦੇ ਕੋਲ।
ਡੈਡੀ ਤੇਰੇ ਨੇ ਤਾਂ ਗੱਲ ਕੀਤੀ ਆ, ਮੇਰੇ ਵੱਲ ਵੀ ਆਏ ਸੀ। ਉਹ ਕਹਿੰਦੇ ਵੀ ਲਵਲੀ ਨੂੰ ਕਹੋ ਵੀ ਆਪਣੀ ਗਲਤੀ ਤਾਂ ਮੰਨੇ।
ਪਰ ਮੰਮੀ, ਯਕੀਨ ਜਿਹਾ ਨਹੀਂ ਹੋਣ ਡਿਆ ਵੀ ਇਹਨਾਂ ਨੇ ਇਹ ਵਾਲਾ ਕੰਮ ਕਿਉਂ ਕੀਤਾ ਹੋਊਗਾ। ਇਹਨਾਂ ਨੇ ਤਾਂ ਕਦੀ ਇਦਾਂ ਦੀ ਕੋਈ ਗੱਲ ਵੀ ਨਹੀਂ ਘਰ ਦੇ ਵਿੱਚ ਪਹਿਲਾਂ ਕਦੀ ਕੀਤੀ।
ਰੁਪਿੰਦਰ, ਮੈਨੂੰ ਤੇ ਆਪ ਸਮਝ ਨਹੀਂ ਆਉਂਦੀ ਵੀ ਇਹ ਕੀ ਚਾਹੁੰਦਾ ਸੀਗਾ, ਕਿਉਂ ਇਹਨੇ ਇਹ ਕੰਮ ਕੀਤਾ।
ਹੁਣ ਮੰਮੀ ਜੀ, ਜੋਤ ਵਾ ਨਾ, ਉਹਦੇ ਵੱਲ ਵੇਖ ਕੇ ਵੀ ਮੈਨੂੰ ਹੁੰਦਾ ਵੀ ਉਹਨਾਂ ਵਿਚਾਰੀ ਨਾਲ ਕਿੰਨਾ ਵੱਡਾ ਧੱਕਾ ਹੋਇਆ ਵਾ। ਉਹ ਵੀ ਵਿਚਾਰੀ ਕੀ ਕਰੂਗੀ, ਕਿੱਥੇ ਜਾਊਗੀ? ਇੱਕ ਪਾਸੇ ਉਹਦਾ ਤਰਸ ਆਉਂਦਿਆ, ਇੱਕ ਪਾਸੇ ਮੈਨੂੰ ਇਹਨਾਂ ਦੀ ਆਉਂਦੀ ਆ ਵੀ ਜੇ ਪਿੰਡ ਪਤਾ ਲੱਗਾ ਤੇ ਆਖਣਾ ਲੈ ਭਰਾ ਨੇ ਭਰਾ ਦੇ ਨਾਲ ਇਹ ਵਾਲਾ ਕੰਮ ਕਰ ਦਿੱਤਾ ਆ। ਮੈਨੂੰ ਤੇ ਅੰਦਰੇ ਅੰਦਰ ਇੰਨਾ ਦੁੱਖ ਲੱਗਣ ਦਿਆ ਵਾ ਨਾ ਵੀ ਮੈਂ ਕੀ ਦੱਸਾਂ ਤੁਹਾਨੂੰ।
ਪੁੱਤ, ਤੂੰ ਆਪਣੇ ਪਿੰਡ ਦੀ ਗੱਲ ਕਰਦੀ, ਇੱਥੇ ਪਿੰਡ ਵਿੱਚ ਪਤਾ ਲੱਗੇ ਕੀ ਕਹਿਣਗੇ?
ਮੈਂ ਉਹਦੇ ਸਾਹਮਣੇ ਚੁੱਪ ਕੀਤੀ ਰਹਿੰਦੀ ਵੀ ਕੀ ਕਵਾਂ।
ਸਾਡੇ ਘਰ ਦੀ ਤਾਂ ਕੋਈ ਸਹੁੰ ਨਹੀਂ ਖਾਂਦਾ ਹੁੰਦਾ।
ਮੰਮੀ ਜੀ, ਕਿੰਨਾ ਨਾ ਕਿੰਨਾ ਬਦਨਾਮ ਹੁੰਦਾ ਵਾ ਇਦਾਂ। ਆਖਣਾ ਵੀ ਲੈ ਇਦਾਂ ਦਾ ਆ ਭਰਾ ਇਹਦਾ, ਇਹਦੇ ਬਾਹਰ ਵੀ ਕਿਸੇ ਨਾਲ ਕੋਈ ਕਰ ਸਕਦਾ, ਜਿਹੜਾ ਘਰ ਦੇ ਵਿੱਚ ਨਹੀਂ ਮਾਣ ਹੈਗਾ।
ਮੈਨੂੰ ਨਾ ਆਪਣੀਆਂ ਗੱਲਾਂ 'ਚ ਲਿਆਉਂਦਾ ਰਿਹਾ ਵੀ ਇੱਦਾਂ ਕਰ ਮੰਮੀ, ਇੱਦਾਂ ਵਾ, ਇੱਦਾਂ ਵਾ। ਮੈਂ ਵੀ ਇਹਦੀਆਂ ਗੱਲਾਂ 'ਚ ਆ ਗਈ। ਚੱਲ ਫੇਰ ਵੀ ਪੁੱਤ, ਤੂੰ ਇੱਕ ਵਾਰ ਸਮਝਾ ਲਵਲੀ ਨੂੰ ਵੀ ਆਪਣੀ ਗਲਤੀ ਮੰਨ ਲਓ, ਫਿਰ ਬਚ ਜਾਓਗੇ।
ਚਲੋ ਕੋਈ ਗੱਲ ਨਹੀਂ ਅੰਮੀ ਜੀ, ਮੈਂ ਗੱਲ ਕਰਕੇ ਵੇਖੂੰਗੀ। ਜੇ ਤੇ ਮੰਨ ਜਾਣਗੇ ਠੀਕ ਆ, ਨਹੀਂ ਤੇ ਫਿਰ ਉਹਨਾਂ ਨੇ ਤੇ ਆਪਣਾ ਕੰਮ ਫਿਰ ਕਰਨਾ ਹੀ ਆ ਤੇ ਫਿਰ ਕਰ ਦੇਣ, ਮੈਂ ਤਾਂ ਕੁਝ ਕਰ ਨਹੀਂ ਸਕਦੀ ਇਹਦੇ ਵਿੱਚ।
ਮੈਂ ਫਿਰ ਜਾਵਾਂ, ਉਹਨਾਂ ਦੀ ਧੀ ਦਾ ਘਰ ਖਰਾਬ ਹੋਇਆ ਵਾ, ਉਹ ਵੀ ਗੁੱਸੇ ਵਿੱਚ ਵਾ ਇਸ ਟਾਈਮ ਤੇ।
ਹਾਂਜੀ। ਨਹੀਂ, ਕੋਈ ਗੱਲ ਨਹੀਂ, ਮੈਂ ਕਰੂੰਗੀ ਉੱਦਾਂ ਇੱਕ ਵਾਰ ਗੱਲ ਉਹਨਾਂ ਨਾਲ।
ਹਾਂ, ਚੱਲ ਠੀਕ ਆ।
ਹਾਂਜੀ।